ਦੋਸਤੋ, ਹਰ ਇੱਕ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਇਸ਼ਟ ਮੰਨਦਾ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਣ ਸਤਿਕਾਰ, ਮਾਣ ਮਰਿਆਦਾ ਨੂੰ ਕਾਇਮ ਰੱਖਣਾ ਹਰ ਇੱਕ ਸਿੱਖ ਦਾ ਫਰਜ਼ ਹੈ, ਜਿਸ ਲਈ ਖਾਲਸਾ ਤਿਆਰ ਬਰ ਤਿਆਰ ਰਹਿੰਦਾ। ਪਰ ਇਸ ਦੇ ਨਾਲ ਨਾਲ ਬਹੁਤ ਵਾਰੀ ਪੰਜਾਬ ਦੇ ਵਿੱਚ ਅਜਿਹੇ ਮਾਹੌਲ ਬਣੇ, ਸਥਿਤੀ ਇੰਨੀ ਤਣਾਅਪੂਰਨ ਹੋ ਗਈ ਕਿ ਸਿੱਖ ਆਪਣੇ ਗੁਰੂ ਦੀ ਬੇਅਦਬੀ ਦੇ ਵਿਰੁੱਧ ਸੜਕਾਂ ਉੱਤੇ ਉਤਰ ਆਏ ਸਨ। ਬੇਅਦਬੀ ਕਰਨ ਵਾਲਿਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ। ਸਿੱਖੀ ਨੂੰ ਢਾਹ ਲਾਉਣ ਵਾਲਿਆਂ ਵਿੱਚ ਵੱਡਾ ਹੱਥ ਅਖੌਤੀ ਡੇਰਿਆਂ ਤੇ ਅਖੌਤੀ ਸਾਧਾਂ ਦਾ ਵੀ ਰਿਹਾ ਏ। ਇੱਕ ਵੇਲਾ ਉਹ ਵੀ ਆਇਆ ਸੀ ਜਦੋਂ 1978 ਦੇ ਨਿਰੰਕਾਰੀ ਕਾਂਡ ਤੋਂ ਬਾਅਦ ਪੰਜਾਬ ਲਈ ਅਗਲੇ 20-25 ਸਾਲ ਇੱਕ ਕਾਲੇ ਦੌਰ ਵਾਂਗ ਸਾਹਮਣੇ ਆਏ ਸਨ, ਜਿਸ ਵਿੱਚ ਹਜ਼ਾਰਾਂ ਸਿੱਖ ਨੌਜਵਾਨਾਂ ਨੂੰ ਆਪਣੀ ਜ਼ਿੰਦਗੀ ਵਾਰਨੀ ਪਈ ਸੀ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਖਾੜਕੂਵਾਦ ਤੋਂ ਬਾਅਦ ਵੀ ਪੰਜਾਬ ਵਿੱਚ ਅਜਿਹੇ ਬਹੁਤ ਸਾਰੇ ਵੇਲੇ ਆਏ ਜਦੋਂ ਪੰਜਾਬ ਦਾ ਮਾਹੌਲ ਤਣਾਅਪੂਰਨ ਹੋ ਗਿਆ। ਐਸਾ ਹੀ ਇੱਕ ਵੇਲਾ ਸਾਲ 2001 ਵਿੱਚ ਆਇਆ ਸੀ, ਜਦੋਂ ਸਮੁੱਚਾ ਸਿੱਖ ਪੰਥ ਅਤੇ ਇੱਕ ਅਖੌਤੀ ਡੇਰੇ ਦੇ ਭਗਤ ਆਹਮੋ ਸਾਹਮਣੇ ਹੋ ਗਏ ਸਨ। ਉਸ ਵਕਤ ਵੀ ਇੱਕ ਡੇਰੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰਾਦਰ ਕੀਤਾ ਗਿਆ ਸੀ ਤੇ ਆਪਣੇ ਧਾਰਮਿਕ ਗ੍ਰੰਥ ਦੀ ਬੇਅਦਬੀ, ਇਹ ਗੱਲ ਕਿਸੇ ਵੀ ਧਰਮ ਦੇ ਪੈਰੋਕਾਰ ਨੂੰ ਕਦੇ ਵੀ ਮਨਜ਼ੂਰ ਨਹੀਂ ਹੋਵੇਗੀ। ਸਾਲ 2001 ਦੇ ਵਿੱਚ ਵੀ ਪੰਜਾਬ ਇੱਕ ਵਾਰ ਫਿਰ ਅੱਗ ਦੇ ਭਾਂਬੜ ਵਾਂਗ ਬਲ ਉੱਠਿਆ ਸੀ, ਪੰਜਾਬ ਵਿੱਚ ਹੀ ਬਣੇ ਇੱਕ ਡੇਰੇ ਦੇ ਕਰਕੇ, ਜਿਸ ਦੇ ਮੁਖੀ ਦਾ ਨਾਮ ਸੀ ਪਿਆਰਾ ਸਿੰਘ ਭੰਨਿਆਰੇ ਵਾਲਾ। ਪਿਆਰਾ ਸਿੰਘ ਭੰਨਿਆਰੇ ਵਾਲਾ ਜੋ ਕਿ ਕਿਸੇ ਸਮੇਂ ਇੱਕ ਚਪੜਾਸੀ ਦੀ ਨੌਕਰੀ ਕਰਦਾ ਸੀ, ਪਰ ਥੋੜ੍ਹੇ ਸਮੇਂ ਵਿੱਚ ਹੀ ਉਸ ਦੇ ਭਗਤ ਲੱਖਾਂ ਵਿੱਚ ਪਹੁੰਚ ਗਏ ਸਨ। ਕੌਣ ਸੀ ਪਿਆਰਾ ਸਿੰਘ ਭੰਨਿਆਰੇ ਵਾਲਾ? ਕਿਵੇਂ ਉਹ ਇੱਕ ਚਪੜਾਸੀ ਤੋਂ ਐਡਾ ਵੱਡਾ ਬਾਬਾ ਬਣ ਗਿਆ ਤੇ ਉਸਨੇ ਅਜਿਹਾ ਕੀ ਗੁਨਾਹ ਕਰ ਦਿੱਤਾ ਕਿ ਪੰਜਾਬ ਵਿੱਚ ਐਡੇ ਵੱਡੇ ਪੱਧਰ ਤੇ ਹਿੰਸਾ ਹੋਈ ਸੀ? ਪਿਆਰਾ ਸਿੰਘ ਭੰਨਿਆਰੇ ਵਾਲੇ ਦੀ ਅਸਲੀਅਤ ਸੁਣ ਕੇ ਇੱਕ ਵਾਰ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਪਿਆਰਾ ਸਿੰਘ ਦਾ ਜਨਮ 23 ਅਗਸਤ 1957 ਨੂੰ ਪੰਜਾਬ ਦੇ ਰੋਪੜ ਜ਼ਿਲ੍ਹੇ ਦੇ ਪਿੰਡ ਧਮਾਣਾ ਵਿੱਚ ਹੋਇਆ ਸੀ। ਜੇਕਰ ਪਿਆਰਾ ਸਿੰਘ ਦੇ ਚੇਲਿਆਂ ਵੱਲੋਂ YouTube ਉੱਤੇ ਦਿੱਤੀ ਜਾਣਕਾਰੀ ਅਨੁਸਾਰ ਗੱਲ ਕਰੀਏ ਤਾਂ ਬਚਪਨ ਵਿੱਚ ਇੱਕ ਵਾਰ ਪਿਆਰਾ ਸਿੰਘ ਬਹੁਤ ਬਿਮਾਰ ਹੋ ਗਿਆ। ਪਰਿਵਾਰ ਉਸ ਨੂੰ ਕਈ ਵੈਦ ਹਕੀਮਾਂ ਕੋਲ ਲੈ ਕੇ ਗਿਆ, ਪਰ ਕਿਤੋਂ ਵੀ ਉਹ ਠੀਕ ਨਾ ਹੋਇਆ। ਪਿਆਰਾ ਸਿੰਘ ਦੇ ਚੇਲਿਆਂ ਵੱਲੋਂ ਹੀ ਇੱਕ ਡਾਕੂਮੈਂਟਰੀ ਫਿਲਮ ਇੰਟਰਨੈਟ ਉੱਤੇ ਬਣਾਈ ਗਈ ਹੈ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਇੱਕ ਦਿਨ ਪਿਆਰਾ ਸਿੰਘ ਬਹੁਤ ਜ਼ਿਆਦਾ ਹੀ ਬਿਮਾਰ ਹੋ ਗਿਆ ਸੀ। ਸਾਰੇ ਰਿਸ਼ਤੇਦਾਰ ਉਸ ਦੇ ਮਰ ਜਾਣ ਦੀ ਉਡੀਕ ਕਰਦੇ ਉਸ ਦੇ ਘਰ ਵਿੱਚ ਬੈਠੇ ਸਨ। ਪਰ ਉਦੋਂ ਪਿਆਰਾ ਸਿੰਘ ਆਪਣੇ ਇੱਕ ਚੇਲੇ ਨੂੰ ਬੁਲਾਉਂਦਾ ਹੈ, ਪਰ ਇੰਨੇ ਨੂੰ ਪਿਆਰਾ ਸਿੰਘ ਨੂੰ ਮੰਜੇ ਤੇ ਪਏ ਨੂੰ ਇੱਕ ਇਲਾਹੀ ਫਰਮਾਨ ਸੁਣਾਈ ਦਿੰਦਾ ਹੈ ਕਿ ਜੰਗਲ ਵਿੱਚ ਤੇਰਾ ਇੱਕ ਸਥਾਨ ਹੈ ਜਿਸ ਨੂੰ ਤੂੰ ਭੁੱਲ ਚੁੱਕਿਆ ਹੈ, ਇਸੇ ਕਰਕੇ ਤੈਨੂੰ ਇਹ ਕਸ਼ਟ ਸਹਿਣਾ ਪੈ ਰਿਹਾ ਹੈ।
ਚੇਲਿਆਂ ਮੁਤਾਬਕ ਇਹ ਸੁਣ ਕੇ ਪਿਆਰਾ ਚੁੱਪਚਾਪ ਮੰਜੇ ਤੋਂ ਉੱਠ ਕੇ ਜੰਗਲ ਵੱਲ ਚਲਿਆ ਗਿਆ। ਜੰਗਲ ਵਿੱਚ ਉਹ ਜਾ ਕੇ ਭਗਤੀ ਕਰਨ ਲੱਗਾ। ਇਸੇ ਜਗ੍ਹਾ ਨੂੰ ਪਿਆਰੇ ਭੰਨਿਆਰੇ ਵੱਲੋਂ 1980 ਦੇ ਵਿੱਚ ਧਰਮ ਕਲਾ ਸਥਾਨ ਭਨਿਆਰਾ ਦਾ ਨਾਮ ਦਿੱਤਾ ਗਿਆ ਸੀ, ਜਿੱਥੇ ਹੌਲੀ-ਹੌਲੀ ਉਸਨੇ ਵੱਡਾ ਡੇਰਾ ਬਣਾ ਲਿਆ। ਪਰ ਇਸ ਤੋਂ ਪਹਿਲਾਂ ਉਸ ਜਗ੍ਹਾ ਤੇ ਹੋਰ ਕੋਈ ਵੀ ਸਥਾਨ ਨਹੀਂ ਸੀ ਹੁੰਦਾ। ਉੱਥੇ ਹੀ ਜੇਕਰ ਪਿੰਡ ਵਾਲਿਆਂ ਜਾਂ ਫਿਰ ਇਲਾਕੇ ਵਾਲੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਮੁਤਾਬਕ ਪਿਆਰੇ ਭਨਿਆਰੇ ਨੇ ਜੰਗਲਾਤ ਵਿਭਾਗ ਦੀ 19 ਏਕੜ ਜ਼ਮੀਨ ਉੱਤੇ ਭਗਤੀ ਕਰਨ ਦੀ ਆੜ ਵਿੱਚ ਕਬਜ਼ਾ ਕਰ ਲਿਆ ਸੀ ਤੇ ਉਸੇ ਜੰਗਲਾਤ ਦੀ ਜ਼ਮੀਨ ਉੱਤੇ ਹੀ ਆਪਣਾ ਡੇਰਾ ਬਣਾ ਲਿਆ, ਕਿਉਂਕਿ ਜਦੋਂ ਸਾਲ 2001 ਦੇ ਵਿੱਚ ਸਿੱਖਾਂ ਨਾਲ ਵਿਵਾਦ ਕਰਕੇ ਪਿਆਰਾ ਭਨਿਆਰਾ ਜੇਲ੍ਹ ਵਿੱਚ ਗਿਆ ਸੀ ਤਾਂ ਜੰਗਲਾਤ ਦੀ ਇਹ ਜ਼ਮੀਨ ਉਸ ਕੋਲੋਂ ਪ੍ਰਸ਼ਾਸਨ ਵੱਲੋਂ ਛੁਡਾ ਲਈ ਗਈ ਸੀ। ਜੇਕਰ ਸਥਾਨਕ ਨਿਵਾਸੀਆਂ ਦੇ ਦੂਜੇ ਦਾਅਵੇ ਦੀ ਗੱਲ ਕਰੀਏ ਤਾਂ ਪਿਆਰਾ ਭਨਿਆਰਾ ਬਾਬਾ ਬਣਨ ਤੋਂ ਪਹਿਲਾਂ ਇਸੇ ਜੰਗਲਾਤ ਵਿਭਾਗ ਦੀ ਜ਼ਮੀਨ ਵਿੱਚ ਚਪੜਾਸੀ ਦੀ ਨੌਕਰੀ ਕਰਦਾ ਸੀ, ਪਰ ਜਦੋਂ ਉਸਨੇ ਲੋਕਾਂ ਵਿੱਚ ਆਪਣਾ ਪ੍ਰਚਾਰ ਕੀਤਾ ਕਿ ਮੇਰੇ ਕੋਲ ਇਲਾਹੀ ਸ਼ਕਤੀਆਂ ਨੇ, ਤਾਂ ਅੰਧ ਵਿਸ਼ਵਾਸ ਵਿੱਚ ਫਸੇ ਅਤੇ ਵੋਟ ਬੈਂਕ ਕਾਰਨ ਵੱਡੇ ਵੱਡੇ ਲੀਡਰ, ਅਫਸਰਸ਼ਾਹ ਤੇ ਜੱਜ ਆ ਕੇ ਉਸਦੇ ਪੈਰਾਂ ਵਿੱਚ ਬੈਠਣ ਲੱਗੇ ਸਨ। ਕਾਂਗਰਸ ਸਰਕਾਰ ਦਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਉਹਨਾਂ ਵਿੱਚੋਂ ਹੀ ਇੱਕ ਸੀ। ਇਸ ਤੋਂ ਇਲਾਵਾ ਕਾਂਗਰਸ, ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਦੇ ਵੱਡੇ ਵੱਡੇ ਲੀਡਰ ਪਿਆਰੇ ਭਨਿਆਰੇ ਕੋਲ ਆ ਕੇ ਹਾਜ਼ਰੀ ਭਰਦੇ ਸਨ, ਜਿਨ੍ਹਾਂ ਦੀ ਚਰਚਾ ਅਖਬਾਰਾਂ ਦੀਆਂ ਸੁਰਖੀਆਂ ਵਿੱਚ ਅਕਸਰ ਹੀ ਹੁੰਦੀ ਰਹਿੰਦੀ ਸੀ। ਪਰ ਜਦੋਂ ਪਿਆਰਾ ਭਨਿਆਰੇ ਵਾਲੇ ਦੇ ਭਗਤਾਂ ਦੀ ਗਿਣਤੀ ਵੱਡੀ ਹੁੰਦੀ ਗਈ ਤਾਂ ਹੌਲੀ-ਹੌਲੀ ਉਸਨੇ ਸਿੱਖ ਧਰਮ ਉੱਤੇ ਇਤਰਾਜ਼ਯੋਗ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸਾਲ 1998 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਵੱਲੋਂ ਪਿਆਰਾ ਸਿੰਘ ਨੂੰ ਸਿੱਖ ਧਰਮ ਵਿੱਚੋਂ ਛੇਕ ਦਿੱਤਾ ਗਿਆ। ਪਰ ਪਿਆਰੇ ਕੋਲ ਜਿਵੇਂ-ਜਿਵੇਂ ਅੰਨ੍ਹਾ ਪੈਸਾ ਆਉਂਦਾ ਗਿਆ ਤਾਂ ਉਸਨੇ ਆਪਣੇ ਜਨਮ ਦਿਨ ਬੜੀ ਧੂਮ-ਧਾਮ ਨਾਲ ਮਨਾਉਣੇ ਸ਼ੁਰੂ ਕਰ ਦਿੱਤੇ। ਹਾਥੀ ਉੱਤੇ ਚੜ੍ਹ ਕੇ ਭਗਤਾਂ ਨੂੰ ਉਪਦੇਸ਼ ਦੇਣ ਲੱਗਾ। ਜੰਗਲਾਤ ਵਿਭਾਗ ਦੀ 19 ਏਕੜ ਜ਼ਮੀਨ ਤੋਂ ਇਲਾਵਾ ਡੇਰੇ ਦੇ ਨਾਲ ਲੱਗਦੀ ਕਈ ਸੌ ਏਕੜ ਜ਼ਮੀਨ ਉੱਤੇ ਪਿਆਰੇ ਭਨਿਆਰੇ ਵੱਲੋਂ ਕਬਜ਼ਾ ਕਰ ਲਿਆ ਗਿਆ। ਹੁਣ ਪਿਆਰਾ ਭਨਿਆਰਾ ਆਪਣੇ ਆਪ ਨੂੰ ਸਿੱਖ ਗੁਰੂਆਂ ਦੇ ਬਰਾਬਰ ਸਮਝਣ ਲੱਗ ਪਿਆ ਸੀ। ਡੇਰੇ ਵਿੱਚ ਕਈ-ਕਈ ਬੈਰੀਗੇਟ ਲੰਘ ਕੇ ਉਸ ਕੋਲ ਪਹੁੰਚਣਾ ਪੈਂਦਾ ਸੀ। ਆਮ ਬੰਦੇ ਦੇ ਤਾਂ ਪਿਆਰਾ ਵੱਸ ਚੋਂ ਹੀ ਬਾਹਰ ਸੀ। ਜਦੋਂ ਕਿਤੇ ਵੀ ਉਹ ਬਾਹਰ ਨਿਕਲਦਾ ਤਾਂ ਇੰਨਾ ਕਾਫਲਾ ਤਾਂ ਪੰਜਾਬ ਦੇ ਮੁੱਖ ਮੰਤਰੀ ਅਤੇ ਰਾਜਪਾਲ ਦਾ ਨਹੀਂ ਸੀ ਹੁੰਦਾ, ਜਿੱਡਾ ਵੱਡਾ ਕਾਫਲਾ ਭਨਿਆਰੇ ਵਾਲੇ ਦਾ ਹੁੰਦਾ ਸੀ। ਭਨਿਆਰੇ ਵਾਲੇ ਉੱਤੇ ਇਹ ਇਲਜ਼ਾਮ ਵੀ ਬਹੁਤ ਵਾਰ ਲੱਗੇ ਸਨ ਕਿ ਜੇਕਰ ਕੋਈ ਗਰੀਬ ਉਸ ਦੇ ਕਾਫਲੇ ਦੇ ਅੱਗੇ ਆ ਜਾਂਦਾ ਸੀ ਤਾਂ ਉਸ ਦੇ ਚੇਲੇ ਉਸ ਨੂੰ ਚੁੱਕ ਕੇ ਡੇਰੇ 'ਤੇ ਲਿਜਾ ਕੇ ਉਸ ਦੀ ਕੁੱਟਮਾਰ ਕਰਦੇ ਸਨ। ਉਹਨਾਂ ਦਿਨਾਂ ਵਿੱਚ ਵਿਆਹਿਆ ਹੋਣ ਦੇ ਬਾਵਜੂਦ ਵੀ ਭਨਿਆਰੇ ਵਾਲੇ ਦੇ ਇੱਕ ਹੋਰ ਵਿਆਹ ਦੀ ਚਰਚਾ ਵੀ ਖੂਬ ਹੋਈ ਸੀ। ਪਰ ਸਿਆਣੇ ਕਹਿੰਦੇ ਹਨ ਕਿ ਅੱਤ ਅਤੇ ਅੰਤ ਵਿੱਚ ਥੋੜ੍ਹਾ ਹੀ ਫਰਕ ਹੁੰਦਾ। ਜਦੋਂ ਭਨਿਆਰੇ ਵਾਲੇ ਦੇ ਚੇਲੇ ਲੱਖਾਂ ਵਿੱਚ ਪਹੁੰਚ ਜਾਂਦੇ ਤਾਂ ਉਹ ਆਪਣੇ ਭਗਤਾਂ ਲਈ ਭਵ ਸਾਗਰ ਨਾਮ ਦਾ ਇੱਕ ਆਪਦਾ ਧਾਰਮਿਕ ਗ੍ਰੰਥ ਲਿਖਦਾ ਹੈ, ਜਿਸ ਵਿੱਚ ਬਹੁਤ ਸਾਰੇ ਸਿਆਸੀ ਆਗੂਆਂ ਤੇ ਅਫਸਰਸ਼ਾਹਾਂ ਦੀਆਂ ਤਸਵੀਰਾਂ ਪਿਆਰੇ ਦੇ ਨਾਲ ਛਪੀਆਂ ਹੋਈਆਂ ਸਨ। ਇਹ ਘਟਨਾ ਸਾਲ 2001 ਦੀ ਹੈ।
ਪਿਆਰੇ ਵੱਲੋਂ ਆਪਣੀ ਬਾਣੀ ਅਖਬਾਰਾਂ ਦੇ ਵਿੱਚ ਛਪਾਈ ਜਾਂਦੀ ਸੀ, ਪਰ ਜਦੋਂ ਲੋਕਾਂ ਸਾਹਮਣੇ ਪਿਆਰੇ ਦਾ ਇਹ ਭਵਸਾਗਰ ਗ੍ਰੰਥ ਆਇਆ ਤਾਂ ਸਿੱਖ ਪੰਥ ਵਿੱਚ ਰੋਹ ਭਰ ਗਿਆ, ਕਿਉਂਕਿ ਪਿਆਰੇ ਭਣਿਆਰੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਆਪਣੇ ਹਿਸਾਬ ਦੇ ਨਾਲ ਤੋੜ ਮਰੋੜ ਕੇ ਆਪਣਾ ਨਾਮ ਜੋੜ ਕੇ ਹੀ ਲਿਖ ਦਿੱਤਾ ਸੀ। ਬਹੁਤ ਸਾਰੀਆਂ ਗ੍ਰੰਥ ਵਿੱਚ ਐਸੀਆਂ ਗੱਲਾਂ ਵੀ ਲਿਖੀਆਂ ਗਈਆਂ ਜੋ ਇੱਕ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ, ਜਿਸ ਤੋਂ ਬਾਅਦ ਪੂਰੇ ਸਿੱਖ ਪੰਥ ਵਿੱਚ ਹੀ ਪਿਆਰੇ ਦੇ ਖਿਲਾਫ ਰੋਹ ਭੜਕ ਉੱਠਿਆ। ਪੂਰਾ ਸਿੱਖ ਪੰਥ ਸੜਕਾਂ ਉੱਤੇ ਆ ਗਿਆ। ਸਿੱਖਾਂ ਵੱਲੋਂ ਭਣਿਆਰੇ ਵਾਲੇ ਗ੍ਰੰਥ ਦੀਆਂ ਕਾਪੀਆਂ ਸਾੜੀਆਂ ਗਈਆਂ, ਪਰ ਪਿਆਰੇ ਦੇ ਚੇਲਿਆਂ ਨੇ ਇਸ ਗੱਲ ਦਾ ਵਿਰੋਧ ਕਰਦੇ ਹੋਏ ਕਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਹੀ ਅਗਨ ਭੇਟ ਕਰ ਦਿੱਤੇ ਸਨ, ਜਿਸ ਤੋਂ ਬਾਅਦ ਮਾਹੌਲ ਬੇਹੱਦ ਤਣਾਅਪੂਰਨ ਹੋ ਗਿਆ ਸੀ। ਅਖੀਰ ਸਰਕਾਰ ਵੱਲੋਂ 2001 ਵਿੱਚ ਹੀ ਪਿਆਰੇ ਭਣਿਆਰੇ ਨੂੰ NSA act ਤਹਿਤ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਬਾਅਦ ਕਰੀਬ 9 ਮਹੀਨਿਆਂ ਤੱਕ ਹੀ ਉਹ ਜੇਲ੍ਹ ਵਿੱਚ ਰਹਿ ਸਕਿਆ ਸੀ। ਪ੍ਰਸ਼ਾਸਨ ਨੇ ਸਿੱਖਾਂ ਅੱਗੇ ਇਹ ਸਹਿਮਤੀ ਰੱਖੀ ਕਿ ਅਸੀਂ ਭਵਸਾਗਰ ਗ੍ਰੰਥ ਉੱਤੇ ਪੂਰਨ ਪਾਬੰਦੀ ਲਗਾ ਦਿੱਤੀ ਹੈ ਤੇ ਉਸ ਦੀਆਂ ਸਾਰੀਆਂ ਕਾਪੀਆਂ ਵੀ ਸਾੜ ਦਿੱਤੀਆਂ ਹਨ, ਜਿਸ ਦੇ ਵਿਰੁੱਧ ਭਣਿਆਰੇ ਵਾਲੇ ਨੇ ਆਪਣੇ ਗ੍ਰੰਥ ਨੂੰ ਦੁਬਾਰਾ ਲਾਗੂ ਕਰਵਾਉਣ ਲਈ ਅਦਾਲਤ ਵਿੱਚ ਲੰਬੀ ਲੜਾਈ ਵੀ ਲੜੀ, ਪਰ ਅਦਾਲਤ ਵੱਲੋਂ ਉਸ ਦੀ ਇਹ ਮੰਗ ਠੁਕਰਾ ਦਿੱਤੀ ਗਈ ਸੀ। ਉਸ ਦੀਆਂ ਬਹੁਤ ਸਾਰੀਆਂ ਜਾਇਦਾਦਾਂ ਵੀ ਜ਼ਬਤ ਕਰ ਲਈਆਂ ਗਈਆਂ ਸਨ। ਜਿਵੇਂ ਅੱਜ ਦੇ ਵਰਤਮਾਨ ਸਮੇਂ ਵਿੱਚ ਕਈ ਅਕਾਲੀ ਆਗੂਆਂ ਨੂੰ ਸਿਰਸੇ ਵਾਲੇ ਸਾਧ ਦੇ ਨਾਲ ਮਿਲਣ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਏ ਕਰਾਰ ਦਿੱਤਾ ਗਿਆ ਹੈ, ਉਸ ਵਕਤ ਵੀ ਬਹੁਤ ਸਾਰੇ ਸਿਆਸੀ ਆਗੂ ਤਨਖਾਹੀਏ ਕਰਾਰ ਦਿੱਤੇ ਗਏ ਸਨ ਤੇ ਉਹਨਾਂ ਸਾਰਿਆਂ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੋਣਾ ਪਿਆ ਸੀ। ਕਈ ਅਜਿਹੇ ਵੀ ਸਨ ਜੋ ਪੇਸ਼ ਨਹੀਂ ਹੋਏ ਤੇ ਉਹਨਾਂ ਨੂੰ ਸਿੱਖ ਪੰਥ ਵਿੱਚੋਂ ਛੇਕ ਦਿੱਤਾ ਗਿਆ। ਅਖੀਰ ਦਸੰਬਰ ਸਾਲ 2019 ਦੇ ਵਿੱਚ ਇਸ ਪਖੰਡੀ ਦੀ ਮੌਤ ਹੋ ਗਈ ਸੀ। ਸੋ ਦੋਸਤੋ, ਇਹ ਸੀ ਪੰਜਾਬ ਵਿੱਚ ਲਾਂਬੂ ਲਾਉਣ ਵਾਲੇ ਤੇ ਸਿੱਖਾਂ ਦੀਆਂ ਭਾਵਨਾਵਾਂ ਭੜਕਾਉਣ ਵਾਲੇ ਇੱਕ ਪਖੰਡੀ ਪਿਆਰਾ ਸਿੰਘ ਭਣਿਆਰੇ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।